ਸਾਂਝੇ ਰੂਪ ਵਿੱਚ ਜੋ ਤੀਸਰਾ ਗੁਰਮਤਿ ਕੈਂਪ ਜਿਹੜਾ ਸ- ਗਰਮੀਆਂ ਦੀ ਛੁੱਟੀਆਂ 'ਚ ਲਗਾਇਆ ਜਾਂਦਾ, ਉਹਦੀ ਇਕੱਤਰਤਾ ਅੱਜ ਸੱਦੀ ਗਈ ਸੀ, ਜਿਹਦੇ 'ਚ ਸਮੂਹ ਟੀਚਰ ਸਾਹਿਬਾਨ, ਗ੍ਰੰਥੀ ਸਾਹਿਬਾਨ, ਸਮੂਹ ਸਿੰਘ ਸਭਾਵਾਂ ਅਤੇ ਵਲੰਟੀਅਰ ਸਾਹਿਬਾਨ, ਉਹਨਾਂ ਸਾਰਿਆਂ ਨੇ ਸ਼ਿਰਕਤ ਕੀਤੀ। ਔਰ ਇਹ ਕੈਂਪ ਜਿਹੜਾ ਬਹੁਤ ਵੱਡੇ ਪੱਧਰ ਤੇ ਲਗਾਇਆ ਜਾ ਰਿਹਾ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਜਿੱਥੇ ਦਿੱਲੀ ਵਿੱਚ ਲਗਾਇਆ ਜਾ ਰਿਹਾ, ਉੱਥੇ ਨਾਲ ਨਾਲ ਭਾਰਤ ਦੇ ਹੋਰ ਸ਼ਹਿਰਾਂ ਵਿੱਚ ਵੀ ਇਹ ਕੈਂਪ ਲਗਾਏ ਜਾ ਰਹੇ ਨੇ। ਔਰ ਇਹ ਸਨਿਮਰ ਬੇਨਤੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਸਭ ਨੂੰ ਕਿ ਆਪ ਜੀ ਆਪਣੇ ਆਪਣੇ ਸ਼ਹਿਰਾਂ 'ਚ, ਆਪਣੇ ਆਪਣੇ ਇਲਾਕਿਆਂ 'ਚ ਇਹਨਾਂ ਗੁਰਮਤਿ ਕੈਂਪਾਂ ਨੂੰ ਲਗਾਓ ਔਰ ਬੱਚਿਆਂ ਨੂੰ ਵੱਧ ਤੋਂ ਵੱਧ ਉਹਦੇ ਸ਼ਮੂਲੀਅਤ ਕਰਨ ਵਾਸਤੇ ਪ੍ਰੇਰੋ। ਔਰ ਜੋ ਵੀ ਸਹਿਯੋਗ ਤੁਹਾਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਾਹੀਦਾ ਹੋਏਗਾ, ਉਹ ਜ਼ਰੂਰ ਤੁਹਾਨੂੰ ਮੁਹੱਈਆ ਕਰਾਇਆ ਜਾਏਗਾ। ਸਾਰੀਆਂ ਸਿਲੇਬਸ ਦੀਆਂ ਬੁੱਕਾਂ ਵੀ ਇੱਥੋਂ ਦਿੱਤੀਆਂ ਜਾਣਗੀਆਂ। ਔਰ ਨਾਲ ਨਾਲ ਇਹ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਬੱਚਿਆਂ ਨੂੰ ਉਹਦੇ ਵਿੱਚ ਜ਼ਰੂਰ ਭੇਜੋ, ਜਿਹਦੇ 'ਚ ਗੁਰਬਾਣੀ ਜਪਜੀ ਸਾਹਿਬ ਤੋਂ ਪ੍ਰਾਰੰਭ ਕਰਕੇ, ਕਿਉਂਕਿ ਇਹ ਗੁਰਮਤਿ ਕੈਂਪ ਜਿਹੜਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਸ਼ਹਾਦਤ ਦੀ ਸ਼ਤਾਬਦੀ ਨੂੰ ਸਮਰਪਿਤ ਹੈ ਤੇ ਉਹਦੇ ਵਿੱਚ ਨੌਵੇਂ ਮਹੱਲੇ ਦੇ ਸ਼ਲੋਕ ਵੀ ਬੱਚਿਆਂ ਨੂੰ ਕੰਠ ਕਰਾਏ ਜਾਣਗੇ। ਇਸ ਵਾਸਤੇ ਤੁਹਾਨੂੰ ਸਨਿਮਰ ਸਾਰੇ ਪੇਰੈਂਟਸ ਨੂੰ, ਦਾਦਾ ਦਾਦੀਆਂ ਨੂੰ, ਨਾਨਾ ਨਾਨੀਆਂ ਨੂੰ ਇਹ ਰਿਕੁਐਸਟ ਹੈ ਕਿ ਆਪ ਜੀ ਆਪਣੇ ਬੱਚਿਆਂ ਨੂੰ ਇਹਨਾਂ ਗੁਰਮਤਿ ਕੈਂਪਾਂ ਦੇ ਵਿੱਚ ਆਪਣੇ ਨੇੜੇ ਜਿਹੜਾ ਗੁਰਦੁਆਰਾ ਸ੍ਰੀ ਸਿੰਘ ਸਭਾ ਔਰ ਜੋ ਵੀ ਧਰਮ ਸਥਾਨ ਹੈ, ਗੁਰਦੁਆਰਾ ਸਾਹਿਬਾਨ ਹਨ, ਉਹਨਾਂ ਦੇ ਵਿੱਚ ਜ਼ਰੂਰ ਭੇਜੋ ਤਾਂ ਕਿ ਉਹ ਬਾਣੀ ਅਤੇ ਬਾਣੇ ਦੇ ਵਿੱਚ ਪਰਪੱਕ ਹੋ ਸਕਣ, ਕਿਉਂਕਿ ਜ਼ਮਾਨਾ ਅੱਜ ਬਹੁਤ ਪਰਲੇ ਪਾਸੇ ਜਾ ਰਿਹਾ ਹੈ। ਮੋਬਾਈਲਾਂ ਦੀ ਜਿਹੜੀ ਐਡਿਕਸ਼ਨ ਹੈ, ਉਹ ਬੱਚਿਆਂ ਤੋਂ ਛੁੱਟ ਨਹੀਂ ਰਹੀ। ਔਰ ਜੇ ਮੋਬਾਈਲਾਂ ਤੋਂ ਛੁਡਵਾਉਣਾ ਹੈ ਤੇ ਸਾਨੂੰ ਗੁਰਬਾਣੀ ਗੁਰਮਤਿ ਵਾਲੇ ਪਾਸੇ ਤੋਰਨਾ ਪਏਗਾ। ਜਿੱਥੇ ਉਹ ਦੁਨਿਆਵੀ ਪੜ੍ਹਾਈ ਕਰਦੇ ਨੇ, ਉੱਥੇ ਦਰਗਾਹੀ ਪੜ੍ਹਾਈ ਵੀ ਜ਼ਰੂਰ ਕਰਨ ਤਾਂ ਕਿ ਉਹਨਾਂ ਦੇ ਅੰਦਰ ਉਹ ਵਸ ਜਾਏ, ਕਿਉਂਕਿ ਬੱਚਾ ਜਿਹੜਾ ਹੈ, ਇੱਕ ਕੋਮਲ ਹਿਰਦੇ ਵਾਲਾ ਹੁੰਦਾ ਹੈ, ਕੱਚੀ ਮਿੱਟੀ ਹੁੰਦੀ ਹੈ। ਉਸ ਦੇ ਅੰਦਰ ਜੋ ਚੀਜ਼ ਪਾ ਦਿਓਗੇ, ਉਹ ਚੀਜ਼ ਉਸ ਬੱਚੇ ਦੇ ਵਿੱਚੋਂ ਨਿਕਲੇਗੀ। ਇਸ ਕਰਕੇ ਕੱਲ੍ਹ ਨੂੰ ਜਦੋਂ ਅਸੀਂ ਪਛਤਾਉਂਦੇ ਹਾਂ ਕਿ ਬੱਚਾ ਭੈੜੀ ਸੰਗਤ ਵੱਲ ਚਲਾ ਗਿਆ, ਬੱਚਾ ਨਸ਼ਿਆਂ ਵੱਲ ਚਲਾ ਗਿਆ, ਬੱਚਾ ਕੁਸੰਗ ਵਿੱਚ ਚਲਾ ਗਿਆ, ਜੇ ਅਸੀਂ ਅੱਜ ਆਪਣੇ ਬੱਚਿਆਂ ਨੂੰ ਚੰਗੇ ਪਾਸੇ ਤੋਰਨਾ ਹੈ, ਚੰਗਾ ਆਚਰਣ ਉਹਨਾਂ ਨੂੰ ਸਿਖਾਉਣਾ ਹੈ, ਚੰਗੀ ਉਹਨਾਂ ਦੀ ਰਹਿਣੀ ਬਹਿਣੀ ਹੋਣੀ ਚਾਹੀਦੀ ਹੈ, ਤਾਂ ਉਹਨਾਂ ਨੂੰ ਗੁਰਸਿੱਖੀ ਸਿਖਾਣੀ ਪਏਗੀ, ਇਹਨਾਂ ਕੈਂਪਾਂ 'ਚ ਲਿਆਉਣਾ ਪਏਗਾ, ਧਰਮੀ ਬਣਾਉਣਾ ਪਏਗਾ। ਸੋ ਇਸ ਕਰਕੇ ਮੇਰੀ ਸਨਿਮਰ ਬੇਨਤੀ ਕਿ ਆਪ ਜੀ ਇਹਨਾਂ ਗੁਰਮਤਿ ਕੈਂਪਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਜ਼ਰੂਰ ਭੇਜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।